ਤੇਰੀ ਖੋਜ ਵਿੱਚ ਅਕਲ ਦੇ ਖੰਭ ਝੜ ਗਏ, ਤੇਰੀ ਭਾਲ ਵਿੱਚ ਪਾਗਲ ਖ਼ਿਆਲ ਹੋਇਆ। ਲੱਖਾਂ ਉਮਰਾਂ ਗੁੰਝਲਾਂ ਖੋਲ੍ਹ ਛੱਡੀਆਂ, ਤੇਰੀ ਜ਼ੁਲਫ਼ ਦਾ ਸਿੱਧਾ ਨਾ ਵਾਲ ਹੋਇਆ। ਘਿੱਗੀ ਵੱਜ ਗਈ ਸਾਕਾਂ ਦੀ ਰੋ ਰੋ ਕੇ, ਪਿੱਟ ਪਿੱਟ ਕੇ ਝੂਲ ਘੜਿਆਲ ਹੋਇਆ। ਚੀਕ ਚੀਕ ਕਲਮ ਦੀ ਜੀਭ ਪਾਟੀ, ਹਲੇ ਹੱਲ ਨਾ ਤੇਰਾ ਜਵਾਬ ਹੋਇਆ। ਤੇਰੇ ਹਿਜਰ ਵਿੱਚ ਕਈਆਂ ਨੇ ਕੰਨ ਪਾੜੇ, ਕਿਸੇ ਨੇ ਜੱਟਾਂ ਵਧਾਈਆਂ ਨੇ। ਬੂਹੇ ਮਾਰ ਕੇ ਕਿਸੇ ਨੇ ਚਿੱਲੇ ਕੱਟੇ, ਕਿਸੇ ਨੇ ਰੜੇ ਤੇ ਰਾਤਾਂ ਲੰਘਾਈਆਂ ਨੇ। ਕੋਈ ਲਮਕਿਆ ਖੂਹਾਂ ਦੇ ਵਿੱਚ ਪੁੱਠਾ, ਕਿਸੇ ਨੇ ਧੂਣੀਆਂ ਧਾਈਆਂ ਨੇ। ਤੇਰੇ ਆਸ਼ਕਾਂ ਨੇ ਲੱਖਾਂ ਹੀ ਯਤਨ ਕੀਤੇ, ਤੂੰ ਮੂੰਹ ਤੋਂ ਜ਼ੁਲਫ਼ਾਂ ਝਾਈਆਂ ਈ ਨਹੀਂ। ਕਿਸੇ ਸਰ੍ਹਣਾ ਬਣਾਇਆ ਖੋਪੜੀ ਦਾ, ਤੂੰ ਬੁੱਲ੍ਹੀਆਂ ਨਾਲ ਸਵਾਇਆ ਈ ਨਾ। ਕਿਸੇ ਦਿਲ ਦਾ ਰੰਗਲਾ ਪਲੰਘ ਡਾਹਿਆ, ਤੇਰੇ ਨਾਲ ਨੀਂਦਰਾਂ ਆਈਆਂ ਨਾ। ਕਿਸੇ ਜੁੱਤੀਆਂ ਸੀਤੀਆਂ ਚੰਮ ਦੀਆਂ, ਤੇਰੀ ਬੇਪਰਵਾਹੀਆਂ ਪਾਈਆਂ ਨਾ। ਰਗੜ ਰਗੜ ਕੇ ਮੱਥੇ ਤੇ ਚਟਾਕ ਪੈ ਗਏ, ਹਜੇ ਰਹਿਮਤਾਂ ਤੇਰੀਆਂ ਛਾਈਆਂ ਨਾ। ਮਾਰ ਸੁੱਟਿਆ ਤੇਰਿਆਂ ਰੋਸਿਆਂ ਨੇ, ਹਾਏ ਮਾਰ ਸੁੱਟਿਆ ਤੇਰਿਆਂ ਰੋਸਿਆਂ ਨੇ। ਫੂਕ ਸੁੱਟਿਆ ਬੇਪਰਵਾਹੀ ਤੇਰੀ, ਜਾਨ ਲੈ ਕੇ ਨਾ ਮੁਖੜੇ ਤੋਂ ਘੁੰਡ ਚੁੱਕਿਆ। ਖ਼ਬਰੇ ਕੀ ਏ ਮੂੰਹ ਦਿਖਾਈ ਤੇਰੀ, ਜਾਨ ਲੈ ਕੇ ਨਾ ਮੁਖੜੇ ਤੋਂ ਘੁੰਡ ਚੁੱਕਿਆ। ਖ਼ਬਰੇ ਕੀ ਏ ਮੂੰਹ ਦਿਖਾਈ ਤੇਰੀ। ਮੈਂ ਮੈਂ ਕਰਦੀ ਜਿੰਦ ਨਿਮਾਣੀ, ਦੱਸ ਇਹਦੀ ਕੀ ਮਨਿਆਦ ਮੀਆਂ। ਮੈਨੂੰ ਦੱਸ ਖਾਂ ਤੇਰਾ ਟਿਕਾਣਾ ਕੀ ਏ, ਮੰਦਰ ਮਸਜਿਦ ਜਾਂ ਸਮਾਧ ਮੀਆਂ। ਸਾਬਣ ਨੂੰ ਤੈਂ ਝੱਲਾ ਕਰ ਛੱਡਿਆ, ਸਾਬਣ ਨੂੰ ਤੈਂ ਝੱਲਾ ਕਰ ਛੱਡਿਆ, ਦੱਸ ਹੋਵਾਂ ਕੁਝ ਆਬਾਦ ਮੀਆਂ। ਮੈਨੂੰ ਐਸੇ ਅੱਥਰੂ ਮਿਲ ਜਾਵਣ, ਤੇਰੇ ਬਾਰੇ ਮੈਂ ਹਰ ਬਾਤ ਲਿਖਾਂ। ਤੇਰਾ ਰੂਹ ਨੂੰ ਮਿਲਿਆ ਸਾਥ ਲਿਖਾਂ, ਮੇਰੇ ਦਿਲ ਦੇ ਵਿਚਲੇ ਜਜ਼ਬਾਤ ਲਿਖਾਂ। ਕੋਈ ਐਸੀ ਮਿਹਰ ਤੂੰ ਕਰ ਮੌਲਾ, ਬਸ ਤੂੰ ਹੀ ਹਰ ਵਾਰ ਲਿਖਾਂ, ਤੇਰਾ ਸੋਹਣਾ ਨੂਰ ਮਹਿਤਾਬ ਲਿਖਾਂ। ਤੈਨੂੰ ਜਿੱਤ ਲਿਖਾਂ, ਮੈਨੂੰ ਹਾਰ ਲਿਖਾਂ, ਜਦ ਨੈਣੀਂ ਅੱਥਰੂ ਵਗਦੇ ਨੇ, ਤੈਨੂੰ ਗਮ ਦੀ ਉਹ ਮੈਂ ਰਾਤ ਲਿਖਾਂ। ਜਦ ਮੋਰ ਪੈਲਾਂ ਪਾਉਂਦੇ ਨੇ, ਤੈਨੂੰ ਸਾਵਣ ਦੀ ਬਰਸਾਤ ਲਿਖਾਂ। ਸਭ ਦੀ ਤੂੰ ਰਗ ਰਗ ਵਿੱਚ ਵਸਦਾ, ਦੱਸ ਤੇਰੀ ਹੁਣ ਕੀ ਜਾਤ ਲਿਖਾਂ। ਤੂੰ ਦਿਨੇ ਵੀ ਚਮਕੇ, ਰਾਤ ਵੀ ਚਮਕੇ, ਤੈਨੂੰ ਦਿਨ ਲਿਖਾਂ ਜਾਂ ਰਾਤ ਲਿਖਾਂ। ਤੂੰ ਹੀ ਦੱਸ ਦੇ ਮੇਰੇ ਮੌਲਾ, ਤੇਰੇ ਬਿਨ ਮੈਂ ਕਿੱਦਾਂ ਸਾਥ ਲਿਖਾਂ।